ਮੇਰੇ ਨਾਲ ਖੜੇ ਨੇ ਗੁਰਪਿੰਦਰ ਸਿੰਘ, ਜਿਨ੍ਹਾਂ ਦੇ ਉੱਤੇ ਅਫੀਮ ਦਾ ਪਰਚਾ ਪਾ ਦਿੱਤਾ ਗਿਆ।
ਉਸ ਟਾਈਮ ਦਾ SHO ਤੇ ਜੀ, ਉਹਨਾਂ ਨੇ ਮੈਨੂੰ ਇੱਥੇ ਤੱਕ ਧਮਕੀ ਦਿੱਤੀ, ਕਹਿੰਦਾ ਇਹਦੇ ਚਿੱਟੇ ਦਾ ਪਰਚਾ ਪਾਓ।
ਨੌਕਰੀ ਤੋਂ ਵੀ ਫਾਰਗ ਕਰ ਦਿੱਤਾ ਜਾਂਦਾ ਕਿਉਂਕਿ ਇਹ ਪੈਸੇ ਨਹੀਂ ਸੀ ਦਿੰਦੇ।
ਇੰਸਪੈਕਟਰ ਅਮਨਦੀਪ ਸਿੰਘ ਹੈ ਜੀ, ਉਹ ਸਾਤੋਂ ਰਿਸ਼ਵਤ ਦੇ ਪੈਸੇ ਮੰਗਦਾ ਹੁੰਦਾ ਸੀ। ਉਹ ਸਿੱਧਾ ਕਹਿੰਦਾ ਸੀ, ਜਿਸ ਰੂਟ ਤੇ ਤੁਸੀਂ ਚੱਲਣਾ ਹੈ, ਤੁਹਾਨੂੰ ਅਸੀਂ ਰੂਟ ਤੇ ਚਲਾਵਾਂਗੇ, ਸਾਨੂੰ ਪੈਸੇ ਦਿਓ। ਤਾਂ ਜਿੱਦਾਂ ਨਵੀਆਂ ਬੱਸਾਂ ਦਾ ਲਾਟ ਆਉਂਦਾ, ਇਹ ਬੱਸਾਂ ਵੇਚਦੇ ਆ ਜੀ। 10-10 ਹਜ਼ਾਰ ਨੂੰ, 15-15 ਹਜ਼ਾਰ ਨੂੰ ਡਰਾਈਵਰ ਨੂੰ ਬੱਸ ਵੇਚਣੀ ਹੈ ਜੀ।
ਕਿਉਂ ਤੁਹਾਡੇ ਤੋਂ ਬਰਾਮਦ ਹੁੰਦੀ ਹੈ ਅਫੀਮ?
ਇੰਸਪੈਕਟਰ ਭੁੱਕੀ ਦੇ ਕੇਸ ਵਿੱਚ ਫਸਾਉਣ ਦੀ ਧਮਕੀ ਦੇ ਰਿਹਾ, ਜੇ ਤੁਸੀਂ ਮਹੀਨਾ ਨਹੀਂ ਦੋਗੇ।
ਨਹੀਂ ਸ਼ੰਕਾ ਸੀ ਤੁਹਾਨੂੰ ਕਿ ਮੇਰੇ ਤੇ ਪਰਚਾ ਪਾਉਣਗੇ ਕੋਈ ਨਾ ਕੋਈ?
ਸਰ, ਇਹਨਾਂ ਨੇ ਮੈਨੂੰ ਸ਼ਰੇਆਮ ਧਮਕੀ ਦਿੱਤੀ ਜੀ, ਬੱਸ ਦੇ ਵਿੱਚ ਧਮਕੀ ਦਿੱਤੀ ਹੈ ਵੀ ਜੇ ਤੂੰ ਪੈਸੇ ਨਹੀਂ ਦਊਂਗਾ ਤਾਂ ਤੇਰੇ ਪਰ NDPS ਦਾ ਅਸੀਂ ਪਰਚਾ ਵੀ ਕਰਾਵਾਂਗੇ।
ਅਫਸਰ ਦਾ ਤੁਸੀਂ ਨਾਂ ਲੈ ਰਹੇ ਹੋ, ਕੱਲਾ ਉਹੀ ਹੈ ਜਾਂ ਇਹਦੇ ਪਿੱਛੇ ਕੋਈ ਹੋਰ ਵੀ ਥਾਪੜਾ ਦੇਣ ਨੂੰ ਖੜਾ?
ਗੁਰਜਿੰਦਰ ਸਿੰਘ ਵੀ ਹੈਗਾ, ਇੱਕ C75 ਹੈ, ਇੱਕ ਪ੍ਰਧਾਨ। ਇਹ ਸ਼ਰੇਆਮ ਮਤਲਬ ਇੰਨੀ ਗੱਲ ਕਹਿ ਰਹੇ ਆ ਜੀ ਵੀ ਅਸੀਂ ਤਾਂ ਮਤਲਬ ਇਹ ਜਿਹੜਾ ਪੈਸਾ ਹੈ ਅੱਪਰ ਵੀ ਦਿੰਦੇ।
ਉਸ ਤੋਂ ਬਾਅਦ ਤੁਸੀਂ ਨੌਕਰੀ ਤੋਂ ਬਾਹਰ ਹੋ ਜਾਂਦੇ ਹੋ?
ਹਾਂਜੀ, ਮੈਂ ਸਵਾ ਮਹੀਨਾ ਅੰਦਰ ਰਹਿ ਕੇ ਆਇਆ ਜੀ। ਜਿੱਦਣ ਪਰਚਾ ਹੋਇਆ ਜੀ, ਇਹ ਅਮਨਦੀਪ ਸਿੰਘ ਨਾਲ ਹੀ ਦੇ ਦੋ ਤਿੰਨ ਬੰਦੇ ਹੋਰ ਬਕਾਇਦਾ ਥਾਣੇ ਵਿੱਚ ਪਛਾਣ ਕੇ ਆਏ ਵੀ ਹਾਂ, ਆਹੀ ਬੰਦਾ।
ਤੁਹਾਡੀਆਂ ਗੱਲਾਂ ਤੋਂ ਤਾਂ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਥੱਲਿਓਂ ਲੈ ਕੇ ਉੱਤੇ ਤੱਕ ਸਾਰੇ ਹੀ ਮਿਲੇ ਹੋਏ ਆ।
ਸ਼ਰੇਆਮ ਜੀ, ਅਮਨਦੀਪ ਸਿੰਘ ਦੀ ਵਰਡਿੰਗ ਹੀ ਇਹੀ ਹੈ। ਉਹ ਕਹਿੰਦਾ ਜੀ ਮੈਂ ਵੀ ਅੱਪਰ ਤੱਕ ਪੈਸੇ ਦੇ ਰਿਹਾ। ਇੱਥੇ ਪਹਿਲਾਂ ਵੀ ਅਮਨਦੀਪ ਹੀ GM ਹੈ, ਕਰਤਾ ਧਰਤਾ ਡਿਪੂ ਦਾ ਸਾਰਾ ਅਮਨਦੀਪ।
ਇਹੋ ਜਿਹੀ ਕਿਹੜੀ ਤਾਕਤ ਹੈਗੀ, ਸ਼ਕਤੀ ਹੈ ਕਿ ਉਹਦੇ ਹੱਥ ਤੇ ਮਿਹਰ ਭਰਿਆ ਹੱਥ ਰੱਖਿਆ ਹੋਇਆ, ਉਹਨੂੰ ਕੋਈ ਹੱਥ ਹੀ ਨਹੀਂ ਲਾਉਂਦਾ? ਉਹਦੀ ਸ਼ਿਕਾਇਤ ਹੋਰ ਵੀ ਤਾਂ ਬਥੇਰਿਆਂ ਨੇ ਕੀਤੀ ਹੋਣੀ ਜੇ ਤੁਸੀਂ ਕੀਤੀ ਹੈ।
ਸਰ, ਹੋਰ ਦਾ ਤਾਂ ਬਥੇਰਿਆਂ ਨੇ ਕਰੀ ਵੀ ਹੈ, ਲੇਕਿਨ ਮੇਰੇ ਕੋਲ ਸਾਰੇ ਰਿਟਨ ਵਿੱਚ ਹੈ।
ਪੰਜਾਬ ਦੀਆਂ ਸਰਕਾਰੀ ਬੱਸਾਂ ਨੂੰ ਚਲਾਉਣ ਵਾਲੇ, ਮਿਹਨਤ ਕਰਨ ਵਾਲੇ ਕਾਮੇ, ਉਹਨਾਂ ਨੂੰ ਕੀ ਕੀ ਝੱਲਣਾ ਪੈਂਦਾ। ਇੱਕ ਅਜਿਹੇ ਮੁਲਾਜ਼ਮ ਨੇ ਜਿਹੜੇ ਰਿਸ਼ਵਤ ਨਹੀਂ ਸੀ ਦਿੰਦੇ, ਪੈਸਿਆਂ ਦੇ ਨਾਲ ਜੇਬ ਗਰਮ ਨਹੀਂ ਸੀ ਉੱਚ ਅਧਿਕਾਰੀਆਂ ਦੀ ਕਰਦੇ, ਤੇ ਉਹਨਾਂ ਨੂੰ ਭੁਗਤਣਾ ਕੀ ਪੈ ਗਿਆ। ਮੇਰੇ ਨਾਲ ਖੜੇ ਨੇ ਗੁਰਪਿੰਦਰ ਸਿੰਘ, ਜਿਨ੍ਹਾਂ ਦੇ ਉੱਤੇ ਅਫੀਮ ਦਾ ਪਰਚਾ ਪਾ ਦਿੱਤਾ ਗਿਆ। ਉਹ ਇਸ ਕਰਕੇ ਕਿ ਦਬ ਜਾਣ, ਇਹ ਬੋਲਣ ਨਾ, ਆਪਣੇ ਹੱਕਾਂ ਦੀ ਆਵਾਜ਼ ਨਾ ਬੁਲੰਦ ਕਰਨ। ਨੌਕਰੀ ਤੋਂ ਵੀ ਫਾਰਗ ਕਰ ਦਿੱਤਾ ਜਾਂਦਾ ਕਿਉਂਕਿ ਇਹ ਪੈਸੇ ਨਹੀਂ ਸੀ ਦਿੰਦੇ। ਇੱਕ ਆਡੀਓ ਬੜੀ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ, ਅਸੀਂ ਵੀ ABC Punjab ਦੇ ਉੱਤੇ ਉਹ ਨਸ਼ਰ ਕਰ ਚੁੱਕੇ ਹਾਂ, ਜਿਸ ਦੇ ਵਿੱਚ ਇੱਕ ਡਿਊਟੀ ਅਫਸਰ ਇੰਸਪੈਕਟਰ ਇਹਨਾਂ ਤੋਂ ਕੁਝ ਪੈਸੇ ਮੰਗਣ ਦੀਆਂ ਗੱਲਾਂ ਕਰ ਰਿਹਾ। ਪੂਰੀ ਗੱਲ ਕੀ ਹੋਈ, ਅਫੀਮ ਦਾ ਪਰਚਾ ਪਾਇਆ ਕਿਵੇਂ ਗਿਆ, ਕੀ ਇਹ ਅਫੀਮ ਖਾਂਦੇ ਸਨ, ਵੇਚਦੇ ਸਨ ਜਾਂ ਫਿਰ ਇਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ? ਸਾਰੇ ਸਵਾਲ ਹੋਣਗੇ। ਗੁਰਪਿੰਦਰ ਸਿੰਘ ਮੇਰੇ ਨਾਲ ਨੇ। ਗੁਰਪਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਬਤੌਰ ਕੰਡਕਟਰ ਜਾਂ ਬਤੌਰ ਡਰਾਈਵਰ ਨੌਕਰੀ ਕਰ ਰਹੇ ਸੀ, ਕਦੋਂ ਤੋਂ ਕਰ ਰਹੇ ਸੀ?
ਸਤਿ ਸ਼੍ਰੀ ਅਕਾਲ ਜੀ।
ਮੈਂ ਜੀ ਬਤੌਰ ਡਰਾਈਵਰ CH 288 number ਹੈ ਮੇਰਾ, ਚੰਡੀਗੜ੍ਹ ਡਿਪੂ ਹੈ।
ਜੀ।
ਤੇ ਮੈਂ 2016 ਦੀ ਭਰਤੀ ਹੈ ਜੀ।
ਜੀ।
ਤੇ ਤਕਰੀਬਨ ਤਕਰੀਬਨ ਜੀ 2018 ਵਿੱਚ ਮੇਰੇ ਪਰ ਇਹਨਾਂ ਨੇ ਪਰਚਾ ਕਰਿਆ ਤਾ ਜੀ NDPS ਦਾ।
ਜੀ। ਹੂੰ।
ਤੇ ਇਹ ਇੰਸਪੈਕਟਰ ਅਮਨਦੀਪ ਸਿੰਘ ਹੈ ਜੀ, ਉਹ ਸਾਤੋਂ ਰਿਸ਼ਵਤ ਦੇ ਪੈਸੇ ਮੰਗਦਾ ਹੁੰਦਾ ਸੀ, ਜਿਨ੍ਹਾਂ ਦੀਆਂ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਤੇ ਮਤਲਬ ਮੈਂ ਰਿਟਰਨ ਵਿੱਚ ਵੀ ਪਾਏ ਹੋਏ ਨੇ।
ਹੂੰ। ਹੂੰ। ਪੈਸੇ ਕੀ ਕਹਿ ਕੇ ਮੰਗੇ ਜਾਂਦੇ ਸਨ? ਹੋ ਸਕਦਾ ਉਹਨਾਂ ਨੂੰ ਲੋੜ ਪਈ ਹੋਵੇ ਤਾਂ ਚਾਹੀਦੇ ਹੁਣ ਥੋੜੇ ਬਹੁਤੇ।
ਨਹੀਂ ਜੀ, ਇੱਦਾਂ ਦਾ ਕੋਈ ਨਹੀਂ, ਸਾਡੇ ਕੋਲ ਪ੍ਰੂਫ ਪਏ ਆ ਜੀ। ਉਹ ਸਿੱਧਾ ਕਹਿੰਦੇ ਸੀ, ਜਿਸ ਰੂਟ 'ਤੇ ਤੁਸੀਂ ਚੱਲਣਾ ਹੈ, ਤੁਹਾਨੂੰ ਅਸੀਂ ਰੂਟ 'ਤੇ ਚਲਾਵਾਂਗੇ, ਸਾਨੂੰ ਪੈਸੇ ਦਿਓ।
ਹੂੰ। ਹੂੰ।
ਤੇ ਕਿਸੇ ਤੋਂ 2000 ਵੀ ਮੰਗ ਲੈਂਦੇ, ਕਿਸੇ ਤੋਂ 3000 ਵੀ, ਸੱਤ ਡਰਾਈਵਰ ਕਨੈਕਟਰ ਤੋਂ ਸਾਤੋਂ 6000 ਦੀ ਮੰਗ ਹੋਈ ਤੀ।
ਹੂੰ। ਹੂੰ।
ਤੇ ਉਹਦੇ ਵਿੱਚ ਅਸੀਂ ਇੱਕ ਵਾਰੀ ਉਹਨਾਂ ਨੂੰ ਪੈਸੇ ਦਿੱਤੇ ਵੀ ਆ ਵਿਚੋਲੇ ਦੇ ਥਰੂ।
ਹੂੰ।
ਇੱਕ ਵਾਰੀ ਕੰਟੀਨ ਦੇ ਵਿੱਚ ਉਹ ਵਿਚੋਲੇ ਦੀ ਵੀ ਰਿਕਾਰਡਿੰਗ ਹੈਗੀ ਹੈ।
ਉਹ ਤੁਹਾਨੂੰ ਪਹਿਲੀ ਵਾਰੀ ਪੈਸੇ ਕਿਉਂ ਦੇਣੇ ਪਏ ਤੁਹਾਨੂੰ? ਜਿਹੜੇ ਰੂਟ ਤੇ ਲਾਇਆ ਗਿਆ ਸੀ ਉੱਥੇ ਕਿਉਂ ਨਹੀਂ ਡਿਊਟੀ ਕੀਤੀ ਤੁਸੀਂ?
ਸਰ ਐਕਚੁਅਲੀ ਕਿਆ ਹੈ, ਇਹ ਮਤਲਬ ਇਹਨਾਂ ਦਾ ਇਹ ਹੋ ਜਾਂਦਾ ਵੀ ਜਿੱਦਾਂ ਡਿਪੂ ਦੇ ਵਿੱਚ ਨਵੀਆਂ ਗੱਡੀਆਂ ਆਉਂਦੀਆਂ, ਇਹ ਪਹਿਲਾਂ ਜਿੱਦਾਂ ਨਵੀਆਂ ਬੱਸਾਂ ਦਾ ਲਾਟ ਆਉਂਦਾ, ਇਹ ਬੱਸਾਂ ਵੇਚਦੇ ਆ ਜੀ।
ਹੂੰ। ਹੂੰ।
10-10 ਹਜ਼ਾਰ ਨੂੰ, 15-15 ਹਜ਼ਾਰ ਨੂੰ ਡਰਾਈਵਰ ਨੂੰ ਬੱਸ ਵੇਚਣੀ ਆ ਜੀ, ਵੀ ਤੁਹਾਨੂੰ ਨਵੀਂ ਬੱਸ ਦਊਂਗੇ।
ਹੂੰ।
ਉਹਦੇ ਵਿੱਚ ਐਂ ਹੁੰਦਾ ਜਿੱਦਾਂ ਜੀ ਕਿਸੇ ਡਰਾਈਵਰ ਕੋਲ ਮੰਨ ਲਓ ਪੁਰਾਣੀ ਬੱਸ ਹੈ ਜੀ, ਬੱਸਾਂ ਦੇ ਅੱਜ ਕੱਲ੍ਹ ਕੰਮ ਹੋਏ ਵੇ ਨੇ ਜੀ।
ਹੂੰ। ਹੂੰ।
ਜੇ ਕੋਈ ਬੱਸ ਦਾ ਨੁਕਸਾਨ ਹੁੰਦਾ ਜਾਂ ਟਾਈਮ ਮਿਸ ਹੁੰਦਾ, ਉਹਦੀ ਐਵਰੇਜ ਘੱਟ ਆ, ਤਾਂ ਡਰਾਈਵਰ ਦੇ ਪੈਸੇ ਕੱਟਦੇ ਆ ਜੀ।
ਹੂੰ। ਮਤਲਬ ਮਜਬੂਰ ਕਰ ਦਿੱਤਾ ਜਾਂਦਾ ਸਿਸਟਮ ਵਿੱਚ ਕਿ ਸਾਡੇ ਮੁਤਾਬਕ ਚੱਲੋ, ਤੁਹਾਨੂੰ ਵਧੀਆ ਬੱਸ ਗੱਡੀ ਚਾਹੀਦੀ ਹੈ ਤੇ ਇੰਨੇ ਪੈਸੇ ਦਿਓ ਤੇ ਗੱਡੀ ਲੈ ਜਾਓ।
ਮਜਬੂਰ ਜੀ। ਹਾਂਜੀ, ਬਿਲਕੁਲ ਸੇਮ ਇਹੀ ਹੈ ਜੀ। ਇਹ ਮਤਲਬ ਇੰਨਾ ਕੁ ਮਜਬੂਰ ਬੰਦੇ ਨੂੰ ਕਰਦੇ ਨੇ ਨਾ ਜੀ। ਜੇ ਮੰਨ ਲਓ ਅੱਜ ਚਲੋ ਤਨਖਾਹਾਂ ਫਿਰ ਵੀ ਠੀਕ ਹੈ, ਜਿਹੜੀਆਂ ਅੱਜ ਤੋਂ 2017-18 ਵਿੱਚ ਉਹ ਸਾਡੀ ਡਰਾਈਵਰ ਦੀ ਤਨਖਾਹ ਸਾਰੀ 10,000 ਤਨਖਾਹ ਆਉਂਦੀ ਸੀ।
ਤੇ ਕੰਮ ਕਿੰਨੇ ਘੰਟੇ ਕਰਨਾ ਪੈਂਦਾ ਸੀ?
ਕੰਮ ਦੀ ਕੋਈ ਲਿਮਟ ਨਹੀਂ ਜੀ, 12 ਘੰਟੇ ਵੀ ਹੋ ਜਾਂਦਾ ਤਾ ਜੀ, 10 ਘੰਟੇ ਵੀ ਹੋ ਜਾਂਦਾ ਤਾ, 15 ਘੰਟੇ ਵੀ ਹੋ ਜਾਂਦਾ ਤਾ।
ਹੂੰ। ਹੂੰ।
ਤੇ ਉਹਦੇ ਵਿੱਚੋਂ ਜੇ ਅਸੀਂ ਇਹਨਾਂ ਨੂੰ 5-5 ਹਜ਼ਾਰ ਰੁਪਈਆ, 4-4 ਹਜ਼ਾਰ ਰੁਪਈਆ ਇਹਨਾਂ ਨੂੰ ਰਿਸ਼ਵਤ ਦਈਏ, ਅਸੀਂ ਆਪਣੇ ਬੱਚੇ ਕਿੱਥੇ ਲੈ ਕੇ ਜਾਵਾਂਗੇ?
ਹੂੰ।
ਸਾਨੂੰ ਆਪਣੇ ਬੱਚਿਆਂ ਬਾਰੇ ਵੀ ਸੋਚਣਾ।
ਤੁਸੀਂ ਇੱਕ ਵਾਰੀ ਤਾਂ ਪੈਸੇ ਮੰਨਿਆ ਕਿ ਦੇ ਦਿੱਤੇ ਸੀ, ਦੂਜੀ ਵਾਰੀ ਫੇਰ ਮੰਗ ਹੋਈ, ਕਿੰਨੇ ਸਮੇਂ ਬਾਅਦ ਹੋਈ ਮੰਗ?
ਹਰ ਮਹੀਨੇ ਹੈ ਜੀ, ਪਹਿਲੇ ਮਹੀਨੇ ਇਹਨਾਂ ਨੂੰ ਪੈਸੇ ਦਿੱਤੇ ਵਿਚੋਲਾ ਪਾ ਕੇ ਜੀ।
ਹੂੰ।
ਦੂਜੇ ਮਹੀਨੇ ਇਹਨਾਂ ਨੇ ਫਿਰ ਫੋਨ ਕਰਿਆ ਵੀ ਜਿਹਦੀ ਰਿਕਾਰਡਿੰਗ ਸਾਨੂੰ ਦਿੱਤੀ ਹੈ ਜੀ, ਤੇ ਵੀ ਸਾਨੂੰ ਪੈਸੇ ਦਿਓ।
ਜੀ। ਹੂੰ।
ਉਸ ਟਾਈਮ ਕੁਛ ਮਜਬੂਰੀਆਂ ਸੀਗੀਆਂ, ਮੇਰਾ ਵੀ ਬੱਚਾ ਬਿਮਾਰ ਸੀਗਾ, ਮੈਂ ਇਹਨੂੰ ਪੈਸੇ ਨੂੰ ਇਹ ਫੋਨ ਤੋਂ ਬਿਨਾਂ ਇਹਨਾਂ ਨਾਲ ਗੱਲ ਹੋਈ ਤੀ ਸ਼ਾਮ ਟਾਈਮ ਵੀ ਮੇਰਾ ਬੱਚਾ ਬਿਮਾਰ ਹੈ, ਸੈਲਰੀ ਆਈ ਹੈ ਨਹੀਂ, ਤੁਸੀਂ ਮੈਨੂੰ ਵੀ ਸਮਝ ਆਪਣੇ ਕੋਲ ਤੇ ਪੈਸੇ ਦੇ ਦਿਓ।
ਹੂੰ। ਹੂੰ। ਹੂੰ।
ਇਹਨਾਂ ਥੋੜ੍ਹਾ ਜਿਹਾ ਫੈਮਿਲੀ ਬਾਰੇ, ਬੱਚੇ ਬਾਰੇ ਕੋਈ ਗਲਤ ਜਵਾਬ ਦਿੱਤਾ, ਜਿਹਦੇ ਬਾਅਦ ਇਹਦੀਆਂ ਰਿਕਾਰਡਿੰਗਾਂ ਕਰਨੀਆਂ ਮੈਂ ਸ਼ੁਰੂ ਕਰੀਆਂ ਜੀ।
ਹੂੰ। ਪਹਿਲਾਂ ਤੁਸੀਂ ਰਿਕਾਰਡਿੰਗ ਨਹੀਂ ਸੀ ਕਰਦੇ, ਫਿਰ ਰਿਕਾਰਡਿੰਗਾਂ ਸ਼ੁਰੂ ਹੋ ਗਈਆਂ।
ਹਾਂਜੀ, ਪਹਿਲਾਂ
ਉਹਦੇ ਵਿੱਚ ਕੀ ਕੀ ਕਹਿੰਦੇ ਸੀ ਜਿਹੜੀਆਂ ਰਿਕਾਰਡਿੰਗਾਂ ਕੀਤੀਆਂ?
ਸਰ ਇਹਦੇ ਵਿੱਚ ਇਹ ਸ਼ਰੇਆਮ ਮੰਗ ਰਹੇ ਤੇ ਜਿੱਦਣ ਸਾਨੂੰ ਫੋਨ ਆਇਆ ਵੀ ਮੈਨੂੰ ਪੈਸੇ ਚਾਹੀਦੇ। ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ ਹੈ ਵੀ ਇਸ ਟਾਈਮ ਪੈਸੇ ਵੀ ਅਸੀਂ ਅੰਬਾਲੇ ਆ, ਲੇਟ ਆ ਰਹੇ ਹਾਂ, ਵੀ ਦਿੱਲੀ ਬਹੁਤ ਜਾਮ ਹੈ। ਤੇ ਇਹਨਾਂ ਨੂੰ ਇਹ ਕਹਿੰਦੇ ਵੀ ਸਾਨੂੰ ਵੀ ਕਿਸੇ ਮੈਨੂੰ 2 ਘੰਟੇ ਹੋ ਗਏ ਉਡੀਕਦੇ ਨੂੰ ਇੱਥੇ ਕੰਟੀਨ 'ਚ ਬੈਠਾ ਵਰਕਸ਼ਾਪ ਵਿੱਚ, ਮੈਨੂੰ ਪੈਸੇ ਫੜਾ ਜੀ। ਤੇ ਇਹਨੂੰ ਫਿਰ ਮੈਂ ਇਹ ਵੀ ਗੱਲ ਕਹੀ, ਮੈਂ ਚੱਲ ਕੋਈ ਨਹੀਂ, ਮੇਰੇ ਕੋਲ ਹੈ ਨਹੀਂ, ਮੈਂ ATM 'ਚੋਂ ਕਢਾ ਕੇ ਦੇ ਦੂੰਗਾ। ਫਿਰ ਗੱਲ ਇਹਨਾਂ ਨੇ ਕਹੀ ਉਹ ਕਨੈਕਟਰ ਤੋਂ ਲੈ ਕੇ ਦੇ ਦੇ, ਵੀ ਇਹਨੂੰ ਫਿਰ ਤੁਸੀਂ ਕਢਾ ਕੇ ਦੇ ਦਿਓ। ਇਹ ਮਤਲਬ ਪਰਚਾ ਹੋਣ ਤੋਂ ਪਹਿਲੀ ਗੱਲ ਹੈ ਜੀ।
ਤੇ ਪਰਚਾ ਕਦੋਂ ਹੁੰਦਾ ਫਿਰ? ਕੀ ਕਿਉਂ ਤੁਹਾਡੇ ਤੋਂ ਬਰਾਮਦ ਹੁੰਦੀ ਹੈ ਅਫੀਮ?
ਸਰ, ਮੈਂ ਨਾ ਆਪਣਾ ਸਾਰੇ ਡਿਪਾਰਟਮੈਂਟ ਨੂੰ ਜੀ ਇੱਕ ਆ ਪਾਈ ਵੀ ਹੈ ਜੀ ਵੀ ਮੈਨੂੰ ਸਰਦਾਰ ਅਮਨਦੀਪ ਸਿੰਘ ਇੰਸਪੈਕਟਰ ਭੁੱਕੀ ਦੇ ਕੇਸ ਵਿੱਚ ਫਸਾਉਣ ਦੀ ਧਮਕੀ ਦੇ ਰਿਹਾ ਜੇ ਤੁਸੀਂ ਮਹੀਨਾ ਨਹੀਂ ਦਓਗੇ। ਠੀਕ ਹੈ ਜੀ। ਇਹਦੇ ਵਿੱਚ ਮੈਂ ਪਾਈ ਵੀ SSP Punjab police ਜ਼ਿਲ੍ਹਾ Patiala, SSP vigilance Patiala, chairman PRTC, head office Nabha road, managing director PRTC Patiala.
ਇਹ ਕਿੰਨੀ ਤਰੀਕ ਨੂੰ? 10/11/2017 ਨੂੰ ਹੈ।
ਇਹ 10/11/2017 ਨੂੰ ਪਾਈਆਂ ਵੀਆਂ ਜੀ।
ਤੇ ਪਰਚਾ ਕਦੋਂ ਦਰਜ ਹੋਇਆ?
ਪਰਚਾ ਹੋਇਆ ਜੀ 2018 ਦਾ ਫਰਵਰੀ।
ਮਤਲਬ ਤੁਸੀਂ ਪਹਿਲਾਂ ਹੀ ਸ਼ੰਕਾ ਸੀ ਤੁਹਾਨੂੰ ਕਿ ਮੇਰੇ ਤੇ ਪਰਚਾ ਪਾਉਣਗੇ ਕੋਈ ਨਾ ਕੋਈ?
ਸਰ, ਇਹਨਾਂ ਨੇ ਮੈਨੂੰ ਸ਼ਰੇਆਮ ਧਮਕੀ ਦਿੱਤੀ ਜੀ ਬੱਸ ਦੇ ਵਿੱਚ। ਮੈਂ ਜੈਪੁਰ ਦਾ ਰੂਟ ਖਤਮ ਕਰਕੇ ਆ ਗਿਆ, ਸ਼ਾਮ ਨੂੰ ਡੀਜ਼ਲ ਪਵਾ ਰਿਹਾ ਤਾ ਜੀ, ਤੇ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਹੈ ਬੱਸ ਦੇ ਵਿੱਚ। ਜਿਸ ਵਿਚੋਲੇ ਦੇ ਰਾਹ ਮੈਂ ਪੈਸੇ ਵੀ ਦਿੱਤੇ, ਉਹ ਵਿਚੋਲਾ ਵੀ ਕੋਲ ਖੜਾ ਤਾ ਜੀ। ਉਹਦੇ ਸਾਹਮਣੇ ਧਮਕੀ ਦਿੱਤੀ ਹੈ ਵੀ ਜੇ ਤੂੰ ਪੈਸੇ ਨਹੀਂ ਦਊਂਗਾ ਤਾਂ ਤੇਰੇ ਪਰ NDPS ਦਾ ਅਸੀਂ ਪਰਚਾ ਵੀ ਕਰਾਵਾਂਗੇ। ਇਹ ਸ਼ਰੇਆਮ ਧਮਕੀ ਹੈ। ਉਸ ਤੋਂ ਬਾਅਦ ਇਹ ਮੈਂ ਸਾਡੇ ਇੱਕ ਸੁਪਰਡੈਂਟ ਸਾਹਿਬ ਹੁੰਦੇ ਤੇ ਗੁਰਵਿੰਦਰ ਸਿੰਘ ਅੱਜ ਕੱਲ੍ਹ ਰਿਟਾਇਰ ਹੋ ਚੁੱਕੇ ਆ ਜੀ, ਉਹਨਾਂ ਦੇ ਨਾਲ ਰਲ ਕੇ ਜੀ ਇਹ ਸਾਰਾ ਤਿਆਰ ਕਰਕੇ ਮੈਂ ਜੀ ਅਸੀਂ CBI ਨੂੰ ਵੀ ਮਤਲਬ ਪਹੁੰਚ ਕਰੀ ਸੀਗੀ, ਪਰ ਲੇਕਿਨ CBI ਦਾ ਥੋੜਾ ਇਹ ਹੋ ਗਿਆ ਜੀ, ਜਿੱਦਣ ਰਾਮ ਰਹੀਮ ਜੀ ਨੂੰ ਉਦਣ ਪੰਚਕੂਲਾ ਸਜ਼ਾ ਦਾ ਥਾ ਜੀ, ਉਦਣ ਮਤਲਬ CBI ਵਾਲਿਆਂ ਨੇ ਪ੍ਰੋਗਰਾਮ ਕੈਂਸਲ ਕਰਤਾ ਜੀ।
ਜੀ, ਮਤਲਬ ਤੁਸੀਂ ਆਪਣੇ ਵੱਲੋਂ ਹੱਥ ਪੈਰ ਮਾਰ ਰਹੇ ਸੀ ਕਿ ਮੈਨੂੰ ਇਨਸਾਫ ਮਿਲੇ, ਫਿਰ ਇਹ ਪਰਚਾ ਦਰਜ ਹੋ ਜਾਂਦਾ। ਇਹਦੇ 'ਚ ਤੁਹਾਨੂੰ ਕੀ ਲੱਗਦਾ, ਜਿਹੜੇ ਇੱਕ ਅਫਸਰ ਦਾ ਤੁਸੀਂ ਨਾਂ ਲੈ ਰਹੇ ਹੋ, ਕੱਲਾ ਉਹੀ ਹੈ ਜਾਂ ਇਹਦੇ ਪਿੱਛੇ ਕੋਈ ਹੋਰ ਵੀ ਥਾਪੜਾ ਦੇਣ ਨੂੰ ਖੜਾ?
ਸਰ, ਇਹਦੇ ਨਾਲ ਹੈਗੇ ਜੀ, ਨਾਲ ਗੁਰਜਿੰਦਰ ਸਿੰਘ ਵੀ ਹੈਗਾ, ਇੱਕ C75 ਹੈ, ਇੱਕ ਪ੍ਰਧਾਨ ਜੀ ਹੈ। ਇਹ ਸ਼ਰੇਆਮ ਮਤਲਬ ਇੰਨੀ ਗੱਲ ਕਹਿ ਰਹੇ ਆ ਜੀ ਵੀ ਅਸੀਂ ਤਾਂ ਮਤਲਬ ਇਹ ਜਿਹੜਾ ਪੈਸਾ ਹੈ ਅੱਪਰ ਵੀ ਦਿੰਨੇ। ਤੇ ਆ ਕੁਛ ਮੈਂ ਮਤਲਬ ਪਰਚਾ ਹੋਣ ਤੋਂ ਬਾਅਦ ਸਾਡੀਆਂ ਅਸੀਂ ਮੇਰੀ ਮਿਸਿਜ਼ ਨੇ ਵੀ ਅਖਬਾਰ ਵਿੱਚ ਕਢਵਾਈਆਂ ਜੀ ਵੀ ਬੇਕਸੂਰ ਅੰਦਰ ਕਰਿਆ, ਅਸੀਂ ਪਹਿਲਾਂ ਹੀ ਦਿੱਤੀਆਂ ਹੋਈਆਂ।
ਉਦੋਂ ਬਾਅਦ ਤੁਸੀਂ ਨੌਕਰੀ ਤੋਂ ਬਾਹਰ ਹੋ ਜਾਂਦੇ ਆ?
ਹਾਂਜੀ, ਇਹ ਮਤਲਬ ਜੀ ਮੈਨੂੰ ਜਿੱਦਣ ਇਹਨਾਂ ਨੇ ਪਰਚਾ ਹੋਇਆ ਨਾ 2018 ਵਿੱਚ, ਮੈਂ ਸਵਾ ਮਹੀਨਾ ਅੰਦਰ ਰਹਿ ਕੇ ਆਇਆ ਜੀ। ਉਸ ਤੋਂ ਬਾਅਦ ਅਪੀਲ ਵੀ ਲਾਈ ਹੈ, ਹਰ ਤਰ੍ਹਾਂ ਦਾ ਮਤਲਬ ਮੈਂ ਹੈੱਡ ਆਫਿਸ ਦੇ ਆਪਣੇ ਦੇ ਅਣਗਿਣਤ ਗੇੜੇ ਮਾਰ ਚੁੱਕਿਆ। ਮੈਨੂੰ ਇਹਨਾਂ ਨੇ ਨਾ ਡਿਊਟੀ ਤੇ ਪਾਇਆ, ਉਲਟਾ ਸਮਾਂ ਕਿ ਹਾਲੇ ਤੱਕ ਹਰਾਸਮੈਂਟ ਹੀ ਕਰ ਰਹੇ। ਮੈਨੂੰ ਪਤਾ ਜੀ ਮੈਂ ਆਪਣੇ ਬੱਚੇ ਕਿੱਦਾਂ ਪਾਲ ਰਿਹਾ।
ਤਾਂ ਤੁਸੀਂ ਇਹਦੇ ਬਾਰੇ ਸਰਕਾਰੀ ਦਰਬਾਰੇ ਪਹੁੰਚ, ਤੁਸੀਂ ਵੈਸੇ ਤਾਂ ਦਿੱਤਾ ਕਿ ਇੱਕ ਸ਼ਿਕਾਇਤ ਦਿੱਤੀ ਸੀ, ਜਦੋਂ ਇਹ ਪਰਚਾ ਹੋ ਗਿਆ ਤੁਸੀਂ ਕਿਤੇ ਹੋਰ ਨਹੀਂ ਦਿਖਿਆ ਲਿਖਤੀ ਰੂਪ ਵਿੱਚ ਕਿ ਮੇਰੇ ਨਾਲ ਧੱਕਾ ਹੋ ਰਿਹਾ ਜੀ, ਮੈਨੂੰ ਇਨਸਾਫ ਦਿਓ? ਕਿਉਂਕਿ ਮੁੱਖ ਮੰਤਰੀ bhagwant mann ਸਾਹਿਬ ਕਹਿੰਦੇ ਆ ਜਿਹਦੇ ਨਾਲ ਧੱਕਾ ਹੁੰਦਾ ਨਹੀਂ ਕੋਈ ਸੁਣਦਾ, ਮੇਰੇ ਨਾਲ ਨੰਬਰ ਤੇ ਸੰਪਰਕ ਕਰੋ।
ਸਰ, ਅਸੀਂ ਜੋ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਪਰਚਾ ਹੋਣ ਤੋਂ ਪਹਿਲਾਂ ਪਾ ਲਈਆਂ ਤੀ ਜੀ। ਮੈਂ ਪਰਚਾ ਹੋਣ ਤੋਂ ਬਾਅਦ ਜਦੋਂ ਮੈਂ ਬਾਹਰ ਆਇਆ ਜੀ, ਅਸੀਂ ਸਭ ਨੂੰ ਪਾ ਲਈਆਂ। ਸਭ ਨੇ ਬਸ ਇਹੀ ਹੈ ਜੀ, ਰਿਟਰਨ ਵਿੱਚ ਵਾਪਸੀ ਮੈਸੇਜ ਕਰਤੇ, ਅਸੀਂ ਇਨਕੁਆਰੀ ਕਰ ਰਹੇ ਹਾਂ। ਹੁਣ ਤੱਕ ਕੋਈ ਇਨਕੁਆਰੀ ਨਹੀਂ ਹੋਈ। ਦੂਜਾ ਨੰਬਰ bhagwant mann ਆਪਣਾ ਸੀਐਮ ਸਾਹਿਬ ਜੀ ਨੇ ਸਾਨੂੰ ਐਂਟੀ ਕਰਪਸ਼ਨ ਦਾ ਨੰਬਰ ਦਿੱਤਾ ਵਾ ਜੀ, ਉਹ ਨੰਬਰ 'ਤੇ ਵੀ ਅਸੀਂ ਪਾ ਲਈਆਂ ਜੀ।
ਜੀ। ਹੂੰ
ਉਹਨਾਂ ਦਾ ਮਤਲਬ ਫੋਨ ਆਇਆ, ਲੇਕਿਨ ਉਹ ਕਹਿ ਰਹੇ ਆ ਜੀ ਵੀ ਇਹ ਜੇ ਤੁਸੀਂ ਨਵੇਂ ਸਿਰੇ ਕਰਪਸ਼ਨ ਹੁੰਦੀ ਹੈ ਉਹਦੇ ਬਾਰੇ ਦੱਸੋ।
ਹੂੰ ਹੂੰ ਮਤਲਬ ਵੀ ਇਹ ਨਹੀਂ ਮੰਨੀ ਜਾਣੀ, ਇਹ ਤਾਂ ਪੁਰਾਣੀ ਹੈ।
ਇਹ ਨਹੀਂ, ਬਿਲਕੁਲ ਜੀ, ਉਹਨਾਂ ਦਾ ਸਾਫ਼ ਜਵਾਬ ਆ। ਉਹ ਇਹ ਨਾਂ ਤਾਂ ਜੀ ਪਤਾ ਨਹੀਂ, ਉਹਨਾਂ ਦਾ ਫੋਨ ਆਇਆ ਸੀਗਾ।
ਇਹ ਕੌਣ ਕਹਿੰਦੇ ਸੀ? ਕਿੱਥੋਂ ਆਇਆ ਸੀ, ਕਿਹੜੇ ਜ਼ਿਲ੍ਹੇ ਤੋਂ ਆਇਆ ਸੀ, ਕੋਈ ਦੱਸਿਆ ਉਹਨਾਂ ਨੇ?
ਨਹੀਂ ਜੀ, ਮੇਰੇ ਪਾਸ ਸਿਰਫ ਕਾਲ ਆਈ ਸੀਗੀ ਉਹਨਾਂ ਦੀ ਇੰਨਾ ਜੀ।
ਤੁਸੀਂ ਜਿਹੜਾ ਉਹ ਐਂਟੀ ਕਰਪਸ਼ਨ ਵਾਲਾ ਨੰਬਰ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੈ, ਉਹਦੇ ਤੇ ਆਡੀਓ ਵੀ ਭੇਜੀਆਂ।
ਆਡੀਓ ਵੀ ਪਾਈਆਂ ਸੀਗੀਆਂ ਤੇ ਵੈਸੇ ਇਹ ਚੀਜ਼ ਵੀ ਪ੍ਰੂਫ ਵੀ ਪਾਏ ਸੀਗੇ ਉਹਨਾਂ ਨੂੰ।
ਹੂੰ ਹੂੰ ਤਾਂ ਉਹਨਾਂ ਦਾ ਜਵਾਬ ਆਉਂਦਾ ਕਿ ਪੁਰਾਣਾ ਕੇਸ ਹੈ।
ਹਾਂਜੀ, ਹਾਂਜੀ, ਇਹ ਜੇ ਮਤਲਬ ਮੈਂ ਨਹੀਂ ਉਹਨਾਂ ਨੂੰ ਪਾਈਆਂ ਵੀਆਂ, ਜਿਹੜਾ ਸਾਡੇ ਮਤਲਬ ਮੈਂਬਰ ਸਾਹਿਬ ਹੈ ਉਹਨਾਂ ਨੇ ਪਾਈਆਂ ਸੀ।
ਹੂੰ ਹੂੰ ਮਤਲਬ ਕਹਿਣ ਦਾ ਤੁਹਾਡਾ ਇਹ ਕੇਸ ਉਹਨਾਂ ਨੂੰ ਦੱਸ ਦਿੱਤਾ ਗਿਆ ਸੀ। ਹੂੰ ਹੂੰ
ਹਾਂਜੀ, ਉਹਨਾਂ ਨੂੰ ਬਿਲਕੁਲ ਦੱਸਿਆ ਵਾ ਜੀ। ਅੱਜ ਤਾਂ ਮੈਂ ਤਾਂ ਜੀ ਤਕਰੀਬਨ ਤਕਰੀਬਨ ਪਿਛਲੇ 5 ਸਾਲਾਂ ਤੋਂ ਕੋਰਟ ਵਿੱਚ ਵੀ ਧੱਕੇ ਖਾ ਰਿਹਾ ਜੀ।
ਹੂੰ
ਮੁਲਾਜ਼ਮ ਹੁਣ ਤੱਕ ਅਗਵਾਈਆਂ ਦੇਣ ਨਹੀਂ ਜਾ ਰਹੇ।
ਹਾਂ
ਜਿੱਦਣ ਪਰਚਾ ਹੋਇਆ ਜੀ, ਇਹ ਅਮਨਦੀਪ ਸਿੰਘ ਨਾਲ ਹੀ ਦੇ ਦੋ ਤਿੰਨ ਬੰਦੇ ਹੋਰ ਬਕਾਇਦਾ ਥਾਣੇ ਵਿੱਚ ਪਛਾਣ ਕੇ ਆਏ ਵੀ ਹਾਂ ਆਹੀ ਬੰਦਾ।
ਹੂੰ ਹੂੰ ਹੂੰ
ਜਿੱਦਣ ਬੱਸ ਵਿੱਚੋਂ ਮੈਨੂੰ ਸਵੇਰ ਟਾਈਮ ਉਤਾਰਿਆ ਜੀ, punjab roadways ਦੀ ਬੱਸ ਤੀ, ਮੈਂ ਰਿਸ਼ਤੇਦਾਰੀ ਵਿੱਚੋਂ ਆ ਰਿਹਾ ਸੀ, punjab roadways ਦੀ ਬੱਸ ਤੀ ਨੰਗਲ ਡਿਪੂ ਦੀ, ਸਵੇਰ ਟਾਈਮ 5:15 ਵਜੇ ਦੇ ਕਰੀਬ ਮੈਨੂੰ ਟੋਲ ਟੈਕਸ 'ਤੇ ਡੇਰਾਬੱਸੀ ਉਤਾਰਿਆ।
ਹੂੰ ਹਾਂ ਜੀ। ਹੂੰ ਉਹਦੀ ਵਜ੍ਹਾ ਕੀ ਦੱਸੀ ਸੀ?
ਠੀਕ ਹੈ ਜੀ। ਜਿਹਦੇ ਉਹਦੀ ਵਜ੍ਹਾ ਜੀ ਆਹੀ, ਮੈਨੂੰ ਟੋਲ ਮੇਰੀ ਫੋਟੋ ਤੀ ਉਹਨਾਂ ਦੇ ਪੁਲਿਸ ਵਾਲਿਆਂ ਕੋਲ ਜੀ, ਮੇਰੇ ਫੋਨ ਦੀ ਫੋਟੋ, ਮੇਰੀ ਫੋਟੋ ਉਹਨਾਂ ਦੇ ਫੋਨ ਵਿੱਚ ਤੀ, ਪੂਰੀ ਬੱਸ ਫੁੱਲ ਤੀ, ਉਹਨਾਂ ਨੇ ਕਿਸੇ ਨੂੰ ਨਹੀਂ ਦੇਖਿਆ ਜੀ, ਸਿੱਧਾ ਆ ਕੇ ਫੋਟੋ ਪਛਾਣ ਕੇ ਮੈਨੂੰ ਉਤਾਰ ਕੇ ਲੈ ਗਏ।
ਹੂੰ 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 ਹੂੰ
ਮੇਰੇ ਕੋਲ ਤੇ ਕੋਈ ਬਰਾਮਦਗੀ ਨਹੀਂ, ਕੋਈ ਕੁਛ ਨਹੀਂ ਜੀ।
ਹੂੰ
ਜਿਹੜਾ ਜੀ ਉਸ ਟਾਈਮ ਦਾ SHO ਤੇ ਜੀ, ਉਹਨਾਂ ਨੇ ਮੈਨੂੰ ਇੱਥੇ ਤੱਕ ਧਮਕੀ ਦਿੱਤੀ, ਕਹਿੰਦਾ ਇਹਦੇ ਚਿੱਟੇ ਦਾ ਪਰਚਾ ਪਾਓ, ਕਹਿੰਦਾ ਆਪਣੇ ਇੰਸਪੈਕਟਰਾਂ ਨਾਲ ਲੜਦਾ ਇਹ, ਪੈਸਿਆਂ ਪਿੱਛੇ ਇਹਦੀ ਲੈਣ ਦੇਣ ਪਿੱਛੇ ਝਗੜਾ ਹੈ।
ਹੂੰ ਹੂੰ
ਉਹਨਾਂ ਨੂੰ ਵੀ ਪੁਲਿਸ ਵਾਲਿਆਂ ਨੂੰ ਇਸ ਚੀਜ਼ ਦਾ ਕਿੱਦਾਂ ਪਤਾ ਲੱਗਿਆ ਮੇਰੇ ਮਹਿਕਮੇ ਵਾਲਿਆਂ ਨਾਲ ਝਗੜਾ ਹੈ?
ਹੂੰ ਕਹਿਣ ਦਾ ਭਾਵ ਤੁਸੀਂ ਕਿ ਜਿੰਨੇ ਇਹਦੇ ਵਿੱਚੋਂ ਲੰਘ ਰਹੇ ਸੀ ਮੁਸ਼ਕਲਾਂ ਦੇ ਵਿੱਚੋਂ, ਕਿਤੇ ਕਿਸੇ ਨੇ ਕੋਈ ਬਾਂਹ ਨਹੀਂ ਫੜੀ?
ਜੇ ਕਿਸੇ ਨੇ ਜੀ ਕੋਈ ਬਾਂਹ ਨਹੀਂ ਫੜੀ ਜੀ।
ਹੂੰ
ਮੈਂ ਇਹ ਚੀਜ਼ ਜਦੋਂ ਅਸੀਂ CBI ਨੂੰ ਵੀ ਕਰਿਆ ਸੀਗਾ, ਉਸ ਤੋਂ ਬਾਅਦ ਹੈੱਡ ਆਫਿਸ ਪਹੁੰਚੇ ਸੀ ਆਪਣੇ MD ਸਾਹਿਬ ਕੋਲ।
ਹੂੰ ਹੂੰ ਜੀ। ਹੂੰ
MD ਸਾਹਿਬ ਨੇ ਇਨਕੁਆਰੀ ਲਾਈ GM Sidhu ਸਾਹਿਬ ਕੋਲ।
ਹੂੰ
ਸਿੱਧੂ ਸਾਹਿਬ ਦੇ ਇਹ ਖਾਸ ਬੰਦੇ ਆ ਜੀ, ਉਹਨਾਂ ਨੇ ਕੋਈ ਐਕਸ਼ਨ ਨਹੀਂ ਜੀ ਲਿਆ, ਕੁਛ ਨਹੀਂ ਜੀ।
ਹੂੰ
ਸਿੱਧੂ ਸਾਹਿਬ ਨੇ ਮਤਲਬ ਫਾਈਲ ਉੱਥੇ ਹੀ ਕਲੋਜ਼ ਕਰਤੀ।
ਤੁਹਾਡੀਆਂ ਗੱਲਾਂ ਤੋਂ ਤਾਂ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਥੱਲਿਓਂ ਲੈ ਕੇ ਉੱਤੇ ਤੱਕ ਸਾਰੇ ਹੀ ਮਿਲੇ ਹੋਏ ਆ।
ਸ਼ਰੇਆਮ ਜੀ, ਅਮਨਦੀਪ ਸਿੰਘ ਦੀ ਵਰਡਿੰਗ ਹੀ ਇਹੀ ਹੈ। ਉਹ ਕਹਿੰਦਾ ਜੀ ਮੈਂ ਵੀ ਉੱਪਰ ਤੱਕ ਪੈਸੇ ਦੇ ਰਿਹਾ। ਤੁਸੀਂ ਇਹ ਸੋਚੋ ਜੀ, ਅੱਜ ਦੇ ਟਾਈਮ ਵਿੱਚ ਚੰਡੀਗੜ੍ਹ ਦੇ ਵਿੱਚ ਜਿਹੜੇ GM Sidhu ਸਾਹਿਬ ਹੈ, ਉਹ ਸਿੱਧੂ ਸਾਹਿਬ ਨਹੀਂ ਹੈਗਾ। ਇਹ ਇੱਥੇ ਪਹਿਲਾਂ ਵੀ ਅਮਨਦੀਪ ਹੀ GM ਹੈ, ਕਰਤਾ ਧਰਤਾ ਡੀਪੂ ਦਾ ਸਾਰਾ ਅਮਨਦੀਪ ਹੈ।
ਇਹੋ ਜਿਹੀ ਕਿਹੜੀ ਤਾਕਤ ਹੈਗੀ, ਸ਼ਕਤੀ ਹੈ ਕਿ ਉਹਦੇ ਹੱਥ ਤੇ ਮਿਹਰ ਭਰਿਆ ਹੱਥ ਰੱਖਿਆ ਹੋਇਆ, ਉਹਨੂੰ ਕੋਈ ਹੱਥ ਹੀ ਨਹੀਂ ਲਾਉਂਦਾ? ਉਹਦੀ ਸ਼ਿਕਾਇਤ ਹੋਰ ਵੀ ਤਾਂ ਬਥੇਰਿਆਂ ਨੇ ਕੀਤੀ ਹੋਣੀ ਜੇ ਤੁਸੀਂ ਕੀਤੀ ਹੈ।
ਸਰ, ਹੋਰ ਦਾ ਤਾਂ ਬਥੇਰਾ ਨੇ ਕਰੀ ਵੀ ਹੈ, ਲੇਕਿਨ ਮੇਰੇ ਕੋਲ ਸਾਰੇ ਰਿਟਨ ਵਿੱਚ ਹੈ। ਮੈਂ ਕੋਈ ਝੂਠ ਨਹੀਂ ਕਹਿਣਾ, ਮੇਰੇ ਕੋਲ ਆਡੀਓ ਵੀ ਹੈ, ਸਭ ਕੁਝ ਹੈ ਜੀ। ਲੇਕਿਨ ਬਸ ਇਹ ਜਿੱਦਾਂ ਹੁਣ ਉਰੇ ਤੇ ਆ ਪੈਸਾ ਇਕੱਠਾ ਕਰਦਾ, ਇਹ ਸ਼ਰੇਆਮ ਕਹਿ ਰਿਹਾ ਜੀ ਮੈਂ ਉੱਪਰ ਦੇ ਰਿਹਾ। ਗੱਲ ਤਾਂ ਪੈਸੇ ਦੀ ਹੈ ਜੀ, ਰਿਸ਼ਵਤਖੋਰੀ ਦੀ ਹੈ ਸਾਰੇ ਅਫਸਰ। ਬਾਕੀ ਦੂਜਾ ਨੰਬਰ ਹੈ, ਅਸੀਂ ਕੱਚੇ ਮੁਲਾਜ਼ਮ ਹੈ, ਠੀਕ ਹੈ ਜੀ, ਸਾਡੀ ਕੀ ਨਾ ਸੁਣਨੀ ਜੀ, ਸਾਡੀ ਕੋਈ ਨਹੀਂ ਸੁਣ ਰਿਹਾ।
ਪਰ ਕੱਚੇ ਹੀ ਮੁਲਾਜ਼ਮ ਹੋਣ ਦੇ ਬਾਵਜੂਦ ਕੰਮ ਤਾਂ ਪੱਕਿਆਂ ਵਾਲਾ ਹੀ ਕਰ ਰਹੇ ਸੀ ਤੁਸੀਂ।
ਸਰ, ਕਰ ਤਾਂ ਰਹੇ ਜੀ ਅਸੀਂ ਤਾਂ, ਬਾਕੀ ਤੁਸੀਂ ਮੰਨ ਰਹੇ, ਬਾਕੀ ਹੋਰ ਸਾਰੇ ਦੁਨੀਆ ਮੰਨ ਰਹੀ ਹੈ, ਲੇਕਿਨ ਜਿਹੜੀ ਸਾਡੀ ਪੱਕੀ ਮੈਨੇਜਮੈਂਟ ਹੈ, ਇਹ ਨਹੀਂ ਨਾ ਮੰਨਦੀ। ਜੇ ਅਸਲ ਵਿੱਚ ਦੇਖਿਆ ਜਾਵੇ, ਜਿਹੜੇ ਪੱਕੇ ਸਾਡੇ ਇੱਥੇ ਮੁਲਾਜ਼ਮ ਹੈ, ਇਹਨਾਂ ਦੀ ਸੈਲਰੀ ਕਿੱਥੇ ਤੇ ਆਉਂਦੀ? ਜੇ ਅਸੀਂ ਕਮਾ ਕੇ ਦਿੰਨੇ, ਜੇ ਅਸੀਂ ਦਿਨ ਰਾਤ ਰੂਟ ਤੇ ਘੁੰਮਦੇ ਆ, ਅਸੀਂ ਤਾਂ ਉਹਨਾਂ ਨੂੰ ਕਮਾ ਕੇ ਦਿੰਨੇ, ਉਹਨਾਂ ਦੀ ਤਨਖਾਹਾਂ ਤਾਂ ਆਉਂਦੀਆਂ। ਜਦ ਉਹਨਾਂ ਦਾ 50 50 60 60 ਹਜ਼ਾਰ ਵਿੱਚ ਨਹੀਂ ਗੁਜ਼ਾਰਾ ਹੁੰਦਾ, ਸਾਡਾ 10,000 ਵਿੱਚ ਹੋ ਜੂਗਾ ਜੀ। ਅਸੀਂ 3000 ਰੁਪਈਆ, 4000 ਉਹਨਾਂ ਨੂੰ ਰਿਸ਼ਵਤ ਕਿੱਥੇ ਤੇ ਦੇ ਦਈਏ? ਫਿਰ ਉਸ ਤੋਂ ਬਾਅਦ ਜੀ ਇਹਨਾਂ ਤੋਂ ਮੈਂ FIR ਹੋਣ ਤੋਂ ਬਾਅਦ ਨਾ ਡਿਸਪੈਚ ਨੰਬਰ ਮੰਗਿਆ ਜੀ FIR ਦਾ।
ਜੀ।
FIR ਦਾ ਡਿਸਪੈਚ ਨੰਬਰ ਮੰਗਿਆ। ਇੱਕ ਸਾਡਾ C75 ਹੈ ਜੀ, ਜਸਵਿੰਦਰ ਸਿੰਘ।
ਜੀ।
ਉਹਨਾਂ ਨੇ ਮੈਨੂੰ ਬਕਾਇਦਾ ਲਿਖ ਕੇ ਦਿੱਤਾ, ਕਹਿੰਦਾ ਵੀ ਸਾਡੇ ਕੋਲ ਕੋਈ ਅਗਿਆਤ ਵਿਅਕਤੀ ਆਇਆ ਜਿਹੜਾ ਤੁਹਾਡਾ FIR ਦਾ ਦੇ ਕੇ ਗਿਆ।
ਸ਼ਿਕਾਇਤ ਦੇ ਕੇ।
ਹਾਂਜੀ, ਤੁਸੀਂ ਇਹ ਦੱਸੋ ਜੀ, ਐਡਾ ਬੜਾ ਡੀਪੂ ਹੈ, ਇਹਦੇ ਵਿੱਚ ਅਗਿਆਤ ਵਿਅਕਤੀ ਸਿੱਧਾ GM ਦੀ ਕਲਰਕ ਸੀਟ ਤੇ ਕਿੱਦਾਂ ਪਹੁੰਚ ਗਿਆ ਜੀ? ਕਲਰਕ ਸੀਟ ਤੇ ਅਗਿਆਤ ਵਿਅਕਤੀ ਕਿੱਦਾਂ ਪਹੁੰਚ ਗਿਆ, ਜਦ ਕੋਈ ਗੇਟ ਤੇ ਸਿਕਿਉਰਿਟੀ ਗਾਰਡ ਹੈ? ਅਗਿਆਤ ਵਿਅਕਤੀ ਨੂੰ ਕਿੱਦਾਂ ਪਤਾ ਲੱਗਿਆ ਜੀ ਵੀ ਇੱਥੇ ਕਲਰਕ ਬੈਠਦਾ?
ਮਤਲਬ ਤੁਸੀਂ ਇਹ ਸੂਚਨਾ ਮੰਗਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ, ਮੈਨੂੰ ਦੱਸੋ ਤਾਂ ਸਹੀ ਕਿਹੜੇ ਆਧਾਰ ਤੇ ਔਰ ਕਿਹਨੇ ਸ਼ਿਕਾਇਤ ਦਿੱਤੀ ਹੈ, ਇਹ ਪੁੱਛਣ ਦੀ ਕੋਸ਼ਿਸ਼ ਕੀਤੀ?
ਇਹ ਮੈਂ ਬਿਲਕੁਲ ਉਹਨਾਂ ਨੂੰ ਪੁੱਛਿਆ ਜੀ, ਰਿਟਨ ਵਿੱਚ ਭੇਜਿਆ ਜੀ, ਲੇਕਿਨ ਉਹਨਾਂ ਦਾ ਇੱਕੇ ਜਵਾਬ ਹੈ, ਕੋਈ ਅਗਿਆਤ ਵਿਅਕਤੀ। ਦੂਜਾ ਨੰਬਰ ਹੈ ਜੀ ਜਿਹੜਾ C75 ਹੈ, ਉਹ ਕਿਤੇ ਤਾਂ ਆਪਣਾ ਲਿਖ ਰਿਹਾ C75 Jaswinder Singh ਤੇ ਕਿਤੇ ਲਿਖ ਰਿਹਾ ਜੀ ਅਸ਼ਵਿੰਦਰ ਸਿੰਘ। ਸਾਈਨ ਕਰ ਰਿਹਾ ਕਿਤੇ ਜਸਵਿੰਦਰ ਸਿੰਘ ਦੇ, ਕਿਤੇ ਕਰ ਰਹੇ ਰਸ਼ਵਿੰਦਰ ਸਿੰਘ ਦੇ, ਜਦੋਂ ਕਿ ਸਾਡੇ ਕੋਲ ਰਸ਼ਵਿੰਦਰ ਸਿੰਘ ਦਾ ਕੋਈ ਇੰਸਪੈਕਟਰ ਹੈ ਹੀ ਨਹੀਂ ਜੀ ਉਸ ਟਾਈਮ ਚੰਡੀਗੜ੍ਹ ਡਿਪੂ 'ਚ। ਜਸਵਿੰਦਰ ਸਿੰਘ ਹੈ ਜੀ। ਆਹ ਦੇਖੋ ਜੀ, ਆਹ C75 ਲਿਖਿਆ ਵਾ ਜੀ ਉਹਨਾਂ ਨੇ, C75 ਨੇ ਮੈਨੂੰ ਠੀਕ ਹੈ ਜੀ।
ਜੀ।
ਇੱਥੇ ਲਿਖਿਆ ਵਾ ਰਸ਼ਵਿੰਦਰ ਸਿੰਘ ਇੰਸਪੈਕਟਰ, ਇੱਥੇ ਲਿਖਿਆ ਵਾ ਰਸ਼ਵਿੰਦਰ ਸਿੰਘ, ਜਦੋਂ ਕਿ ਹੈ ਸਾਡੇ ਕੋਲ ਕੋਈ ਰਸ਼ਵਿੰਦਰ ਸਿੰਘ ਉਸ ਟਾਈਮ।
ਮਤਲਬ ਨਕਲੀ ਬੰਦੇ ਬਣੀ ਜਾਂਦੇ ਆ ਵਿੱਚ।
ਬਿਲਕੁਲ ਜੀ, ਨਕਲ। ਜੇ ਉਹਨਾਂ ਕੋਲ ਪ੍ਰੂਫ ਹੈਗਾ ਜੀ, ਤਾਂ ਮੈਨੂੰ ਉਹ ਡਿਸਪੈਚ ਨੰਬਰ ਕਿਉਂ ਨਹੀਂ ਦਿੱਤਾ ਜੀ ਹੁਣ ਤੱਕ?
ਆਖਿਰਕਾਰ ਜਿੱਥੇ ਤੱਕ ਗੱਲ ਪੁੱਜੀ ਹੈ, ਤੁਸੀਂ ਸਾਰੀ ਕਹਾਣੀ ਵੇਥਿਆ ਦੱਸਤੀ, ਮੇਰੇ ਨਾਲ ਆਇਆ ਕੁਝ ਹੋਇਆ, ਹੱਡ ਬੀਤੀ। ਹੁਣ ਕਿੱਥੇ ਮਨ 'ਚ ਕੀ ਚੱਲ ਰਿਹਾ, ਦਿਮਾਗ 'ਚ ਕੀ ਚੱਲ ਰਿਹਾ, ਇਨਸਾਫ ਕਿਹੜੇ ਪਾਸੇ ਨੂੰ ਤੁਰਾਂਗੇ ਤਾਂ ਮਿਲੇਗਾ? ਚਾਹੁੰਦੇ ਕੀ ਹੋ ਤੁਸੀਂ?
ਸਰ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜੋ ਜਾਂ ਰਿਸ਼ਵਤਖੋਰੀ ਹੈ ਜਿਹੜੀ, ਜਿੱਦਾਂ ਮਾਨ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਵੀ ਮੈਂ ਰਿਸ਼ਵਤਖੋਰੀ ਖਤਮ ਕਰੂੰਗਾ, ਲੇਕਿਨ ਮੈਂ ਤਾਂ ਇਹ ਕਹਿੰਦੇ ਵੀ ਜਦ ਤੇ ਮਾਨ ਸਾਹਿਬ ਆਈ, ਸਰਕਾਰ ਆਈ ਹੈ ਨਾ, ਸਾਡੇ ਡਿਪਾਰਟਮੈਂਟ ਵਿੱਚ ਉਹ ਤੋਂ ਜ਼ਿਆਦਾ ਰਿਸ਼ਵਤਖੋਰੀ ਵਧੀ ਹੈ। ਗੱਡੀਆਂ ਹੁਣ ਜਾ ਕੇ ਚੈੱਕ ਕਰ ਲਓ ਜੀ, ਕਿਸੇ ਗੱਡੀ ਨੂੰ ਟਾਇਰ ਨਹੀਂ, ਕਿਸੇ ਦਾ ਕੰਮ ਨਹੀਂ ਹੈ। ਠੀਕ ਹੈ ਜੀ। ਦੂਜਾ ਨੰਬਰ ਹੈ, ਇਹਨਾਂ ਨੂੰ ਬਸ ਜਿਹੜੇ ਇੰਸਪੈਕਟਰ ਹੈ, ਇਹਨਾਂ ਤੋਂ ਸਾਨੂੰ ਇਹ ਹੈ ਵੀ ਪੈਸਾ ਆਓ, ਪੈਸਾ ਦਿਓ।
ਕਿੰਨੇ ਕੁ ਇੰਸਪੈਕਟਰ ਕੰਮ ਕਰਦੇ ਹੋਣੇ ਮਹਿਕਮੇ 'ਚ ਤੇ ਕਿੰਨੇ ਕੁ ਪੈਸੇ ਬਣਾਉਣ ਤੇ ਲੱਗੇ ਆ?
ਦੇਖੋ ਜੀ, ਸਾਡੇ ਚੰਡੀਗੜ੍ਹ ਡਿਪੂ ਵਿੱਚ ਤਾਂ 4-5 ਹੈਗੇ ਹੀ ਆ ਜੀ। ਠੀਕ ਹੈ ਜੀ। ਸਭ ਤੋਂ ਮੋਹਰੀ ਤਾਂ ਇਹਨਾਂ ਦਾ ਜਿਹੜਾ ਹੈੱਡ ਹੈ ਜੀ ਅਮਨਦੀਪ ਹੈ, ਫਿਰ ਗੁਰਜਿੰਦਰ ਹੈ, ਫਿਰ ਹੈਗਾ ਜੀ C75, ਉਸ ਤੋਂ ਬਾਅਦ ਹੈ ਜੀ ਇੱਕ ਪ੍ਰਧਾਨ ਜੀ ਆ ਖਟੜਾ ਖਟੜਾ ਕਿਆ ਹੈ ਜੀ।
ਇਹ ਨਾ ਹੋਵੇ ਅੱਜ ਤੁਸੀਂ ਇੰਟਰਵਿਊ ਦੇ ਵਿੱਚ ਤਾਂ ਇਹਨਾਂ ਬੰਦਿਆਂ ਦੇ ਨਾਮ ਲੈ ਰਹੇ ਹੋ, ਕੱਲ ਨੂੰ ਜਦੋਂ ਅਦਾਲਤ ਵਿੱਚ ਜਾਂ ਪੁਲਿਸ ਕੋਲ ਸ਼ਿਕਾਇਤ ਕਰਨ ਦੀ ਵਾਰੀ ਹੈ ਜਾਂ ਜਿੱਥੇ ਭੇਜਣੀ ਹੈ ਸ਼ਿਕਾਇਤ, ਉੱਥੇ ਤੁਸੀਂ ਕਿਸੇ ਦਾ ਨਾਮ ਮਿਸ ਕਰ ਦਿਓ, ਕਹਿ ਦਿਓ ਕਿ ਮੇਰੇ ਤੋਂ ਤਾਂ ਗਲਤੀ ਨਾਲ ਨਾਂ ਨਿਕਲ ਗਿਆ ਸੀ।
ਮਤਲਬ ਇਹ ਨਹੀਂ ਜੀ, ਮਤਲਬ ਇਹ ਨਹੀਂ, ਇਸ ਚੀਜ਼ ਦਾ ਕੋਈ ਮਤਲਬ ਨਹੀਂ ਹੈਗਾ ਮੈਂ ਮੁੱਕਰ ਜੂੰਗਾ। ਮੈਂ 5 ਸਾਲ ਤੋਂ ਧੱਕੇ ਖਾ ਰਿਹਾ ਜੀ। ਮੈਂ ਰੋਡਾਂ 'ਤੇ, ਮੈਨੂੰ ਪਤਾ ਜੀ, ਮੈਂ ਦਿਹਾੜੀਆਂ ਕਰ ਰਿਹਾ, ਮੈਂ ਆਪਣੇ ਬੱਚੇ ਪਾਲਦੇ ਆ ਜੀ। ਠੀਕ ਹੈ ਜੀ, ਮੈਂ ਕਿਉਂ ਮੁੱਕਰੂੰਗਾ? ਮੈਂ ਜਿਹੜੀ ਗੱਲ ਅੱਜ ਕਹਿ ਰਿਹਾ, ਮੈਂ ਚਾਹੇ ਮੇਰੇ ਤੇ ਕੱਲ੍ਹ ਨੂੰ ਗੱਲ, ਚਾਹੇ ਸਾਲ ਨੂੰ ਗੱਲ, ਚਾਰਾਂ ਬੰਦਿਆਂ ਦੇ ਨਾਂ ਲਊਂਗਾ। ਮੇਨ ਇਹਨਾਂ ਵਿੱਚ ਹੈੱਡ ਅਮਨਦੀਪ ਹੈ ਜੀ।
ਤਾਂ ਇਸ ਤੋਂ ਇਲਾਵਾ ਜਿਹੜੀ ਗੱਲ ਤੁਹਾਡੇ ਨਾਲ ਹੁਣ ਤੱਕ ਉਦੋਂ ਤੋਂ ਲੈ ਕੇ 17 ਤੋਂ ਹੁਣ ਤੱਕ ਅਸੀਂ 24 ਚ ਆ ਗਏ ਹਾਂ, ਕਿੰਨੇ ਸਾਲ ਦੇ ਵਿੱਚ ਤੁਸੀਂ ਕਿਹਾ ਕਿ ਮੇਰਾ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੁੰਦਾ ਮੈਨੂੰ ਪਤਾ, ਤੇ ਜਿਹੜੇ ਲੋਕਾਂ ਦੀ ਇਸ ਦੇ ਉੱਤੇ ਨਜ਼ਰ ਹੁਣ ਤੱਕ ਨਹੀਂ ਗਈ ਤੇ ਕਿੱਥੇ ਐਕਸ਼ਨ ਲਿਆ ਜਾ ਸਕਦਾ? ਤੁਹਾਡੇ ਮਹਿਕਮੇ ਦੇ ਹੋਰ ਜਿਹੜੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਤੁਹਾਡੇ ਨਾਲ ਖੜੇ ਆ ਕਿ ਨਹੀਂ?
ਦੇਖੋ ਜੀ, ਜਿਹੜੇ ਕੱਚੇ ਮੁਲਾਜ਼ਮ ਹੈ ਨਾ ਜੀ, ਸਾਰੇ ਨਾਲ ਹੈ ਜੀ। ਕੋਈ ਐਦਾਂ ਦਾ ਮਤਲਬ ਕੋਈ ਭੇਦ ਫਰਕ ਨਹੀਂ ਹੈ। ਤੇ ਇਹਨਾਂ ਵਿੱਚ ਇੱਕ ਪੱਕੇ ਵੀ ਹੈਗੇ ਜੀ ਕੁਝ ਬੰਦੇ, ਤੁਹਾਨੂੰ ਦੱਸਿਆ ਜੀ ਗੁਰਵਿੰਦਰ ਸਿੰਘ ਜੀ ਰਿਟਾਇਰ ਹੋ ਲਏ, ਇਹਨਾਂ ਨੇ ਮਤਲਬ ਉਹਨਾਂ ਨੇ ਮੇਰਾ ਸਾਥ ਦੇਣ ਦੇ ਬਾਵਜੂਦ ਵੀ ਨਾ ਰਿਟਾਇਰਮੈਂਟ ਦੇ ਟਾਈਮ ਪਰ ਉਹਨਾਂ ਦੇ ਕੱਪੜੇ ਪਾੜਨੇ ਤੱਕ ਹੋਏ ਵੀ ਸੀਗੇ। ਗੁਰਵਿੰਦਰ ਸਿੰਘ ਸੁਪਰਡੈਂਟ ਰਹੇ ਆ ਜੀ, ਇਹਨਾਂ ਨੇ ਉਹਨਾਂ ਨੇ ਮਤਲਬ ਮੇਰਾ ਸਾਥ ਦਿੱਤਾ ਨਾ ਜੀ, ਉਸ ਟਾਈਮ ਸਾਡੀ ਕੋਈ ਮਤਲਬ ਯੂਨੀਅਨ ਬਣੀ ਵੀ ਨਹੀਂ ਤੀ ਜੀ, ਉਹਨਾਂ ਨੇ ਸਾਥ ਦਿੱਤਾ, ਇਹ ਉਹਨਾਂ ਦੇ ਵੀ ਕੱਪੜੇ ਪਾੜਨੇ ਨੂੰ ਤਿਆਰ ਹੋਏ ਵੇ ਤੇ ਜੀ।
ਤਾਂ ਇਹ ਸਾਡੇ ਨਾਲ ਉਹ ਸ਼ਖਸ ਨੇ ਜਿਹੜੇ ਸਰਕਾਰੀ ਮੁਲਾਜ਼ਮ ਸਨ ਪਰ ਕੱਚੇ ਸਨ, ਪਰ ਇਹਨਾਂ ਨੇ, ਗੁਰਪਿੰਦਰ ਸਿੰਘ ਨੇ ਆਪਣੀ ਹੱਡ ਬੀਤੀ ਦੱਸੀ ਹੈ ਕਿ ਮੇਰੇ ਨਾਲ ਧੱਕਾ ਕਿਵੇਂ ਹੋਇਆ, ਮੈਂ ਆਪਣਾ ਹੱਕ ਲੈਣਾ ਚਾਹੁੰਦਾ ਸੀ ਪਰ ਅਫੀਮ ਦਾ ਪਰਚਾ ਪਾ ਦਿੱਤਾ ਗਿਆ, NDPS ਦਾ ਕੇਸ ਪਾ ਦਿੱਤਾ ਗਿਆ। ਇਹਨਾਂ ਨੇ ਅਗਾਊਂ ਜਿਹੜੀ ਇਹ ਸੂਚਨਾ ਵੀ ਦੇ ਦਿੱਤੀ ਸੀ ਵਿਜੀਲੈਂਸ ਨੂੰ, SSP ਨੂੰ, ਇਹ ਸਾਰੀ ਗੱਲ ਦੱਸ ਦਿੱਤੀ ਸੀ ਕਿ ਮੇਰੇ ਤੇ ਕੇਸ ਪੈ ਸਕਦਾ ਕਿਉਂਕਿ ਮੈਨੂੰ ਧਮਕੀਆਂ ਮਿਲ ਰਹੀਆਂ। ਧਮਕੀਆਂ ਦੀਆਂ ਆਡੀਓ ਵੀ ਇਹਨਾਂ ਦੇ ਕੋਲ ਨੇ, ਸਬੂਤ ਵੀ ਸਾਰੇ ਕੋਲ ਨੇ, ਪਰ ਇਨਸਾਫ ਹਾਲੇ ਤੱਕ ਵੀ ਨਹੀਂ ਮਿਲ ਰਿਹਾ।